ਨੇ video ਦੇ ਵਿੱਚ ਤਾਂ ਕਿਸੇ ਤੇ ਹਮਲਾ ਕੀਤਾ ਹੀ ਨਹੀਂ, ਨਾ ਤੁਹਾਡੇ ਤੇ ਹਮਲਾ ਕੀਤਾ ਤੇ video ਬਣਾਉਣ ਵਾਲੇ ਤੇ ਹਮਲਾ ਕੀਤਾ। ਤੁਸੀਂ ਉਹਨਾਂ ਨੂੰ ਕਿਉਂ ਘੇਰ ਰਹੇ ਹੋ?
ਮੈਂ ਮਾਰ ਕੇ ਭੱਜ ਜਾਊਂਗੀ ਤੇ ਤੁਸੀਂ ਪੁੱਛਣਾ ਵੀ- ਤੁਸੀਂ ਲੱਭਣਾ ਵੀ ਨਹੀਂ, ਐਡਰੈਸ ਵੀ ਨਹੀਂ ਲੱਭਣਾ।
ਅਸਲਾ ਨਾਲ ਲੈ ਕੇ ਆਈ ਸੀ, ਜਿਹੜੇ ਹਿਸਾਬ ਨਾਲ ਤੁਸੀਂ ਕਹੀ ਜਾਂਦੇ ਹੋ, ਕਹਿੰਦੀ ਮੈਂ ਗੋਲੀ ਚਲਾ ਦੂੰਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸਫ਼ਰ ਟੈਲੀਵਿਜ਼ਨ ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਸਕਰੀਨ ਤੇ ਇੱਕ video viral ਹੁੰਦੀ ਤੁਸੀਂ ਹਰ ਇੱਕ ਨੇ ਦੇਖੀ ਹੋਊਗੀ। ਸੋਸ਼ਲ ਮੀਡੀਆ ਤੇ ਇਹ video ਬਹੁਤ viral ਹੋ ਰਹੀ ਹੈ, ਜਿਹਦੇ ਵਿੱਚ ਇੱਕ nihag Singh ਇੱਕ ਔਰਤ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਇਹ ਵੀ ਕਿਹਾ ਜਾ ਰਿਹਾ ਹੈ ਨੇ ਜਿਹੜੀ ਔਰਤ ਹੈ ਉਹ ਇੱਕ ਪ੍ਰਵਾਸੀ ਹੈ। ਇਹ ਕੁਝ ਕੁ ਲੋਕਾਂ ਦਾ ਇਹ ਕਹਿਣਾ ਹੈ ਇਸ ਔਰਤ ਨੇ ਇਸ ਪੰਜਾਬੀ ਵੀਰੇ ਤੇ, ਇਸ nihag Singh ਤੇ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਕੁਝ ਕੁ ਲੋਕ ਇਹ ਕਹਿ ਰਹੇ ਆ ਵੀ nihag Singh ਨੇ ਇਸ। ਆਓ ਪੂਰੀ viral video ਦੀ ਸੱਚਾਈ ਜਾਣਾਂਗੇ, nihag Singh ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂ ਉਹਨਾਂ ਨੇ ਇਹਨਾਂ ਨੂੰ ਰੋਕਿਆ, ਕੀ ਕਾਰਨ ਨੇ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਵੀਰੇ ਰੁਕ। ਆਹ ਬੰਦੇ ਸਪੋਰਟ ਤੇ ਆਏ ਨੇ ਉਹ ਪ੍ਰਵਾਸੀ ਬੰਦੇ ਦੀ, ਉਲਟਾ ਸਾਡੀ ਦੁਕਾਨ ਤੇ ਇਹਨਾਂ ਨੇ ਹਮਲਾ ਕੀਤਾ ਤੇ ਹੁਣ ਹਾਂ ਨਹੀਂ ਤੁਹਾਡਾ ਨਹੀਂ ਉਹਨਾਂ ਨਹੀਂ। ਆਹ ਦੇਖੋ, ਆਹ ਬੰਦਾ ਹਲੇ ਕਹਿੰਦਾ ਅਸੀਂ ਕੰਪਲੇਂਟ ਕਰਦੇ ਆ, ਮੈਡੀਕਲ ਕਰਦੇ ਆ। ਬਦਮਾਸ਼ੀ ਦਿਖਾ ਰਿਹਾ। ਨਹੀਂ ਵੀਰੇ, ਬਦਮਾਸ਼ੀ ਵਾਲੀ ਗੱਲ ਆ, ਤੂੰ ਸਰੇਆਮ ਵੀ ਕਹਿ ਰਿਹਾ ਵੀ ਮੈਡੀਕਲ ਕਰਾਉਨੇ ਆ। ਮੇਰਾ ਹੈਂਡੀਕੈਪਡ ਭਰਾ ਆ, ਮੇਰੇ ਭਰਾ ਨੂੰ ਜਾਨ ਲੈਣ ਤੇ ਫੇਰ।
ਸਰ ਜੀ, ਮੇਰੀ ਗੱਲ ਸੁਣ, ਆਪਾਂ ਮੋਹਤਬਰ ਕੋਈ ਉਹ ਨਹੀਂ ਹੈਗੀ।
ਨਹੀਂ ਨਹੀਂ ਵੀਰੇ, ਆਹ video ਸ਼ੇਅਰ ਕਰ ਦਿਓ, SHO ਸਾਹਿਬ ਨੂੰ ਪਤਾ ਆ। ਹੁਣ ਇਹ ਜਨਾਨੀ ਦਾ ਸਹਾਰਾ ਲੈ ਕੇ ਆ ਦੇਖੋ। ਨਹੀਂ ਨਹੀਂ ਨਹੀਂ, ਇਸ video ਨੂੰ ਸ਼ੇਅਰ ਕਰ ਦਿਓ, ਪ੍ਰਵਾਸੀ ਬੰਦੇ ਨੇ ਇਹ ਹਮਲਾ ਕੀਤਾ।
ਉਹ ਲੈ ਕੇ ਜਾ ਰਹੇ ਨਾਲ ਬਣਾਈ।
video ਨੂੰ ਸ਼ੇਅਰ ਕਰ ਦਿਓ। ਮੇਰੇ ਗੱਲ ਸੁਣੋ, ਪਤਾ ਕੀ ਗੱਲ ਆ?
ਸਾਈਡ ਤੇ ਹੋ ਜਾ, ਰੁਕ ਜਾਓ। ਨਹੀਂ
ਹਾਂ ਦੇਖ ਲਾ, ਚੱਲ ਆ ਜਾ। ਮੇਰੇ ਗੱਲ ਸੁਣ, ਜਿਹਨੂੰ ਬੁਲਾਣਾ ਬੁਲਾ ਲੈ। ਹੁਣ ਦੱਸੋ ਪੱਤਰਕਾਰ ਸਾਹਿਬ, ਸ਼ਾਬਾਸ਼ ਹੈ, ਸ਼ਾਬਾਸ਼ ਹੈ ਉਹ ਪੱਤਰਕਾਰੋ, ਸ਼ਾਬਾਸ਼ ਹੈ ਉਹ ਪੰਜਾਬੀਓ, ਬੇੜਾ ਗਰਕ ਆ ਤੁਹਾਡਾ। ਆਹ ਦੇਖੋ, ਆਹ ਦੇਖੋ, ਸਾਡੇ ਹੈਂਡੀਕੈਪਡ ਭਰਾ ਨੂੰ ਤਾਂ ਕਿਤੋਂ ਤੂੰ ਅੱਗੋਂ ਕਹਿੰਦਾ ਮੈਡੀਕਲ ਕਰਾਵੇਂਗਾ।
ਓਏ ਲਿਆ ਇੱਧਰ ਲੈ।
ਗੱਲ ਸੁਣ, ਕੋਈ ਵੀ ਹੈ, ਆਪਾਂ ਕਿਸੇ ਥੱਪੜ ਨਾ ਮਾਰੀਏ ਗਰੀਬ ਬੰਦੇ ਤੇ।
ਥੱਪੜ ਲੈ ਤੂੰ ਮੇਰੀ ਪੱਗ ਨੂੰ ਹੱਥ ਨਹੀਂ ਆ।
ਨਹੀਂ, ਜਿਹੜਾ ਹੱਥ ਲਾਇਆ, ਜਿਹੜਾ ਹੱਥ ਲਾਇਆ ਉਹ ਆਪਾਂ ਗਲਤ ਗੱਲ ਆ।
ਦੁਕਾਨ ਤੇ ਸਾਡੇ
ਜਿਹੜਾ ਹੱਥ ਲਾਇਆ ਉਹ ਗਲਤ ਆ।
ਮੇਰੀ ਪੱਗ ਨੂੰ ਹੱਥ ਲਾਇਆ, ਮੇਰੀ ਪੱਗ ਨੂੰ ਹੱਥ ਲਾਇਆ।
ਉਹ ਤਾਂ
ਆ ਕਹਿੰਦਾ, ਆ ਬੰਦਾ ਕਹਿੰਦਾ ਪੱਗ ਮਾਰੀ ਜਾਓ, ਪੱਗ ਮਾਰੀ ਜਾਓ, ਬੰਦਾ ਕਹਿੰਦਾ। ਆ ਦੇਖੋ, ਇਹਨੂੰ ਵੀ ਲੈ ਕੇ ਚਲੋ ਮੇਰੇ ਨਾਲ।
ਇੱਧਰ ਆ, ਚੱਲ ਆ ਜਾ ਯਾਰ।
ਯਾਰ ਇਹਨੇ
ਭਾਈ ਆਪਣਾ ਕੋਈ ਹੈ?
ਇਹ ਬੰਦਾ ਤੇ ਆਇਆ। ਮੇਰੇ ਗੱਲ ਸੁਣੋ, ਆਹ ਵੀਰ ਪਤਾ ਨੀ ਕੌਣ ਆ, ਨਾਮ ਦੱਸੋ। ਇਹ ਸਾਡੀ ਕਹਿੰਦਾ ਪੱਗਾਂ ਲਾਵਾਂਗੇ, ਇਹ ਕਹਿ ਰਹੇ ਨੇ ਸ਼ਰੇਆਮ।
ਚੱਲ ਯਾਰ,
ਨਹੀਂ ਵੀਰੇ, ਆਹ ਦੇਖੋ, ਆਹ ਸ਼ਰੇਆਮ ਇਹ ਚੀਜ਼ ਹੋ ਰਹੀ ਆ।
ਚੱਲ ਯਾਰ, ਚਲੋ।
ਚਲੋ ਚਲੋ ਸਰ, ਥਾਣੇ ਚਲੋ ਸਾਰੇ, ਆਇਓ। ਉਹ ਥਾਣੇ ਚਲੋ ਸਾਰੇ।
ਜੂਆ ਕਾਰਡ ਮੋਟਰਸਾਈਕਲ ਥਾਣੇ ਚੱਲ।
ਥਾਣੇ ਆਇਓ ਥਾਣੇ।
ਲਿਆ ਮੋਟਰਸਾਈਕਲ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੌਣ?
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਤੋਂ ਜੋਤ ਗਰੇਵਾਲ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rinku Gandhi ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ, ਅਣਖ ਸਿੰਘ ਖਾਲਸਾ ਔਰ Rinku Gandhi ਜੀ।
ਜੀ ਖਾਲਸਾ ਜੀ, ਇੱਕ ਤੁਹਾਡੀ video viral ਹੋ ਰਹੀ ਆ ਸੋਸ਼ਲ ਮੀਡੀਆ ਤੇ।
ਹਾਂਜੀ ਹਾਂਜੀ।
ਇੱਕ ਔਰਤ ਨੂੰ ਤੁਸੀਂ ਘੇਰਦੇ ਨਜ਼ਰ ਆ ਰਹੇ ਹੋ।
ਹੂੰ ਹੂੰ।
ਹਾਈ ਵੋਲਟੇਜ ਡਰਾਮਾ ਕੀਤਾ ਜਾ ਰਿਹਾ।
ਹਾਂਜੀ ਹਾਂਜੀ।
ਉਹ ਹੁਣ ਦੀ video ਜਾਂ ਪਹਿਲਾਂ ਦੀ video ਆ?
ਇਹ ਜੀ ਪਰਸੋਂ ਦੀ video ਆ ਇਹ।
ਜੀ, ਇਹ ਕੀ ਕੀ ਕਾਰਨ ਬਣਿਆ, ਕਿਉਂ ਘੇਰ ਰਹੇ ਆ ਉਹਨੂੰ?
ਇਹ ਜੀ ਕਾਰਨ ਇਹੀ ਹੈ ਜਿਹੜਾ ਹੁਣ ਚੱਲ ਰਿਹਾ, ਪ੍ਰਵਾਸੀਆਂ ਤੇ ਵਾਰ-ਵਾਰ ਪੰਜਾਬੀਆਂ ਤੇ ਹਮਲਾ।
ਨਹੀਂ, ਉਹਨਾਂ ਨੇ ਵੀਡੀਓ ਦੇ ਵਿੱਚ ਤਾਂ ਕਿਸੇ ਤੇ ਹਮਲਾ ਕੀਤਾ ਹੀ ਨਹੀਂ, ਨਾ ਤੁਹਾਡੇ ਤੇ ਹਮਲਾ ਕੀਤਾ ਤੇ ਵੀਡੀਓ ਬਣਾਉਣ ਵਾਲੇ ਤੇ ਹਮਲਾ ਕੀਤਾ, ਤੁਸੀਂ ਉਹਨਾਂ ਨੂੰ ਕਿਉਂ ਘੇਰ ਰਹੇ ਹੋ?
ਹੂੰ। ਤੁਸੀਂ ਸ਼ਾਇਦ ਵੀਡੀਓ ਪੂਰੀ ਦੇਖੀ ਨਹੀਂ ਜੀ। ਉਹਦੇ ਵਿੱਚ ਪਹਿਲੇ ਇਹ ਲੇਡੀਜ਼ ਆਈ ਦੁਕਾਨ ਦੇ ਉੱਤੇ, 10 ਦਿਨ ਤੋਂ ਇੱਕ ਹੈਂਡੀਕੈਪਡ ਭਰਾ ਨੂੰ ਦੁਖੀ ਕਰਦੀ ਪਈ ਸੀ।
ਹੂੰ। ਉਹ ਹੈਂਡੀਕੈਪਟ ਤੁਹਾਡਾ ਕੀ ਲੱਗਦਾ ਜੀ?
ਬ੍ਰਦਰ ਆ ਮੇਰਾ, ਮੇਰੀ ਆਪਣੀ ਦੁਕਾਨ ਆ ਉਹ।
ਠੀਕ ਹੈ ਜੀ। ਤੇ ਨਹੀਂ, ਇਹ ਨਹੀਂ ਲੱਗਦਾ ਵੀ ਉਹਨੂੰ ਜਿਵੇਂ ਤੁਸੀਂ ਇੱਕ ਸ਼ਬਦ ਵਰਤਿਆ ਬਦਮਾਸ਼, ਇਹ ਸ਼ਬਦ ਵਰਤਣਾ ਗਲਤ ਸੀ?
ਹਾਂ। ਦੇਖੋ ਜੀ, ਜਿਹੜੀ ਬਦਮਾਸ਼ੀ ਕਰੂਗੀ, ਤੁਹਾਡੇ ਇੱਕ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਨੂੰ ਹੀ ਪੁੱਛਣਾ ਚਾਹੁੰਦਾ, ਜੇ ਤੁਹਾਡੇ ਘਰੇ ਕੋਈ ਲੇਡੀਜ਼ ਜਾਂ ਚਾਰ ਬੰਦੇ ਲੈ ਕੇ ਆ ਕੇ ਰੋਜ਼ ਧਮਕੀਆਂ ਦਊਗੀ, ਗਾਲੀ ਗਲੋਚ ਕਰੂਗੀ, ਤੇ ਉੱਥੇ ਤੁਸੀਂ ਉਹਨੂੰ ਕੀ ਕਹੋਗੇ?
ਜੀ।
ਤੇ ਉਹਨੂੰ ਚਾਹ ਪਾਣੀ ਪੁੱਛੋਗੇ, ਰੋਟੀ ਖਿਲਾਓਗੇ ਕਿ ਕੀ ਕਰੋਗੇ ਤੁਸੀਂ ਆਪ ਦੱਸੋ?
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਸਭ ਤੋਂ ਪਹਿਲਾਂ ਸਾਨੂੰ ਕਾਨੂੰਨ ਦੀ ਸਹਾਇਤਾ ਲੈਣੀ ਚਾਹੀਦੀ ਸੀ? ਤੁਸੀਂ
ਕਾਨੂੰਨ ਦੀ ਸਹਾਇਤਾ ਲਈ ਤਾਂ ਹੀ ਬਚਿਆ ਹੀ ਅੱਜ ਮੈਂ, ਤਾਂ ਹੀ ਅੱਜ ਸਪਸ਼ਟੀਕਰਨ ਦੇ ਰਿਹਾ।
ਜੀ, ਕਾਨੂੰਨ ਦੇ ਪਹਿਲਾਂ ਜੇ ਤੁਹਾਨੂੰ ਪਤਾ ਵੀ ਉਹ ਤੁਹਾਨੂੰ ਤੰਗ ਪਰੇਸ਼ਾਨ ਕਰਦੀ ਸੀ, ਧਮਕੀਆਂ ਦਿੰਦੀ ਸੀ, ਤੁਸੀਂ ਕੋਈ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ ਕੋਈ?
ਜਦੋਂ ਉਹ ਪਿੱਛੇ ਕਰਕੇ ਆਈ ਸੀ, ਉਦੋਂ ਦੋ ਤਿੰਨ ਬੰਦੇ ਇਹਨਾਂ ਦੇ ਕਿਰਾਏ, ਜਿਹੜਾ ਮਕਾਨ ਮਾਲਕ ਸੀ ਉਹ ਕਹਿ ਦਿੰਦਾ ਸੀ, ਉਹਨੂੰ ਅਸੀਂ ਕਹਿੰਦੇ ਸੀ ਪਹਿਲੇ ਕਿ ਅਸੀਂ ਰਿਪੋਰਟ ਲਿਖਾਉਣ ਲੱਗੇ ਹਾਂ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਸਮਝਾ ਦੇਵਾਂਗਾ।
ਜੀ। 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 ਜੀ।
ਠੀਕ ਆ। ਉਹ ਬ੍ਰਦਰ ਨੇ, ਹੈਂਡੀਕੈਪ ਨੇ ਸਾਨੂੰ ਦੱਸਿਆ ਨਹੀਂ ਸੀ ਇਹ ਚੀਜ਼ ਦਾ।
ਜੀ।
ਉਸ ਦਿਨ ਅਚਾਨਕ ਮੈਂ ਬੈਠਾ ਸੀ, ਮੇਰੇ ਸਾਹਮਣੇ ਇਹ ਮੌਕੇ ਤੇ ਜਦੋਂ ਇਹ ਗੱਲ ਹੋਈ ਆ, ਉਦੋਂ ਜਦੋਂ ਇਹ ਬੋਲਣ ਲੱਗੀ ਆ, ਮੇਰੇ ਉੱਤੇ ਵੱਡਾ ਬ੍ਰਦਰ ਵੀ ਬੈਠਾ ਸੀਗਾ, ਉਹਨੂੰ ਕਹਿੰਦੀ ਗੱਲ ਸੁਣੋ, ਉਹ ਕਹਿੰਦਾ ਕੋਈ ਭੈਣੇ, ਇਹ ਜਿਹੜਾ ਸਰਕਾਰੀ ਕੰਮ ਹੁੰਦਾ ਨਾ, ਇਹ ਉਹ ਸਰਕਾਰ ਦੇ ਮੁਤਾਬਿਕ ਹੀ ਹੁੰਦਾ, ਅਸੀਂ ਨਹੀਂ ਕਰ ਸਕਦੇ ਉਹਦੇ 'ਚ, ਸਿਰਫ ਸਾਡਾ ਕੰਮ ਅਪਲਾਈ ਕਰਨਾ ਹੁੰਦਾ।
ਜੀ। ਜੀ। ਜੀ।
ਤੇ ਉਹਦੇ ਵਿੱਚ ਜਦੋਂ ਇਹ ਹਾਈਪਰ ਜੀ ਹੋਣ ਲੱਗ ਪਈ, ਮੈਨੂੰ ਇਹ ਜਾਣਦਾ, ਮੈਂ ਇਹ ਕਰਾ ਦੂੰਗੀ, ਮੈਂ ਉਹ ਕਰਾ ਦੂੰਗੀ, ਬੋਲੀ ਜਾਵੇ।
ਹੂੰ। ਹੂੰ।
ਬਾਅਦ ਚ ਜਦੋਂ ਇਹਨੇ ਉਹ ਜਿਹੜੀ ਗੱਲ ਕੀਤੀ ਜਿਹੜੀ ਗੋਲੀਆਂ ਵਾਲੀ, ਕਿ ਮੈਂ ਮਾਰ ਕੇ ਭੱਜ ਜਾਊਂਗੀ, ਤੇ ਤੁਸੀਂ ਪੁੱਛਣਾ ਤੁਸੀਂ ਲੱਭਣਾ ਵੀ ਨਹੀਂ, ਐਡਰੈਸ ਵੀ ਨਹੀਂ ਲੱਭਣਾ।
ਹੂੰ।
ਮੈਂ ਫਿਰ ਉੱਥੋਂ ਉੱਠਿਆ, ਮੈਂ ਕਿਹਾ ਬੀਬਾ ਗੱਲ ਸੁਣ ਭੈਣੇ, ਤੂੰ ਪਹਿਲੇ ਬੰਦੇ ਨੂੰ ਭੇਜ, ਨਾਲੇ ਗੋਲੀਆਂ ਗੋਲੀਆਂ ਇਹ ਮੈਂ ਜਨਾਨੀਆਂ ਨੂੰ ਉਦੋਂ ਮੈਂ ਅਸੀਂ ਸੀਰੀਅਸ ਨਹੀਂ ਲਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੂੰ ਬੰਦੇ ਨੂੰ ਭੇਜ, ਉਹਦੇ ਨਾਲ ਅਸੀਂ ਗੱਲ ਕਰਾਂਗੇ, ਅਸੀਂ ਤੇਰੇ ਨਾਲ ਗੱਲ ਹੀ ਨਹੀਂ ਕਰਨੀ, ਜਨਾਨੀ ਨਾਲ ਕੀ ਕਰੀਏ?
ਜੀ।
ਤੂੰ ਤੇ ਹੁਣੇ ਹੀ ਸਾਨੂੰ ਕਹਿੰਦੀ ਗੋਲੀਆਂ ਮਰਵਾ ਦੇਵੇਂ, ਕੱਲ੍ਹ ਨੂੰ ਤੂੰ ਇੱਥੇ ਇਕੱਲਾ ਬੰਦਾ ਹੋਵੇ, ਉੱਥੇ ਬੰਦਾ ਕੀ ਕਰੂਗਾ?
ਜੀ। ਜੀ। ਰਿੰਕੂ ਜੀ, ਉਹ ਅਸਲਾ ਨਾਲ ਲੈ ਕੇ ਆਈ ਸੀ ਜਿਹੜੇ ਹਿਸਾਬ ਨਾਲ ਤੁਸੀਂ ਕਹੀ ਜਾਂਦੇ ਹੋ, ਕਹਿੰਦੀ ਮੈਂ ਗੋਲੀ ਚਲਾ ਦੂੰਗੀ।
ਅਸਲਾ ਨਾਲ ਹੁੰਦਾ ਦੱਸੋ ਜੀ, ਜਦੋਂ ਕੋਈ ਧਮਕੀ ਦਿੰਦਾ ਅਸਲਾ ਉਹਦੇ ਕੋਲ ਹੁੰਦਾ?
ਫੇਰ ਆਪਾਂ ਇਹ ਵੀ ਕਿਵੇਂ ਕਹਿ ਸਕਦੇ ਹਾਂ ਵੀ ਉਹ ਹਮਲਾ ਕਰ ਹੀ ਸਕਦੀ ਸੀ?
ਦੇਖੋ ਜੀ, ਇਹ ਵੀ ਕਿਵੇਂ ਕਹਿ ਸਕਦੇ ਕਿ ਢੰਡਾਰੀ ਇੱਕ ਬੰਦੇ ਨੂੰ ਤੇ ਮਾਰ ਕੇ, ਜਨਾਨੀ ਨੂੰ ਮਾਰ, ਇਹ ਕੱਪੜੇ ਪਾੜ ਕੇ ਬੰਦਾ ਹਾਲੇ ਤੱਕ ਲੱਭਿਆ ਹੀ ਨਹੀਂ। ਉਹਦੇ ਵਿੱਚ ਵੀ ਦੋ ਤਿੰਨ ਜਨਾਨੀਆਂ ਸੀਗੀਆਂ ਉੱਤੇ।
ਜੀ। ਖਾਲਸਾ ਜੀ, ਕਿਤੇ ਇਹ ਤਾਂ ਨਹੀਂ ਕਈ ਵਾਰੀ ਅਕਸਰ ਹੀ ਹੁਣ ਜਿਹੜੇ ਹਾਲਾਤ ਚੱਲ ਰਹੇ ਆ ਪੰਜਾਬ ਦੇ, ਪ੍ਰਵਾਸੀਆਂ ਤੇ ਪੰਜਾਬੀਆਂ ਦੀ ਲੜਾਈ ਬਣਾ ਕੇ ਨਿੱਜੀ ਰੰਜਿਸ਼ ਜਾਂ ਕੋਈ ਹੋਰ ਰੰਜਿਸ਼ਾਂ ਨੂੰ ਇਲਜ਼ਾਮ ਦਿੱਤਾ ਜਾਂਦਾ, ਐਦਾਂ ਦੀ ਕੋਈ ਗੱਲਬਾਤ ਤਾਂ ਨਹੀਂ?
ਏਦਾਂ ਦੀ ਜੀ ਅੱਜ ਤੱਕ ਨਾ ਜਨਾਨੀ ਮੈਨੂੰ ਮਿਲੀ ਆ, ਨਾ ਮੈਂ ਜਨਾਨੀ ਨੂੰ ਮਿਲਿਆ।
ਜੀ।
ਠੀਕ ਆ। ਉਧਰ ਮੇਰੀ ਗੱਲ ਸੁਣੋ, ਨਾ ਹੀ ਅੱਜ ਤੱਕ ਕਦੇ ਏਦਾਂ ਦੀ ਗੱਲ ਹੋਈ ਆ।
ਜੀ।
ਜੇ ਤੇ ਗੱਲ ਪਤਾ ਕੀ ਆ ਵੀਰ, ਤੁਸੀਂ ਆਪ ਦੇਖ ਲਓ, ਪੰਜਾਬ ਦੇ ਵਿੱਚ ਨਿੱਤ ਇਹਨਾਂ ਦੀਆਂ ਗੈਂਗਾਂ ਬਣਦੀਆਂ ਨੇ, ਨਿੱਤ ਰੋਜ਼ ਅਸੀਂ ਮਸਲਿਆਂ 'ਚ ਜਾਂਦੇ ਆ।
ਜੀ। ਜੀ। ਜੀ।
ਅਸੀਂ ਢੰਡਾਰੀ ਜਾ ਕੇ ਆਏ, ਉੱਥੇ ਦੇਖਿਆ, ਉੱਥੇ ਇੱਕ ਪੰਜਾਬੀ ਵੀਰ ਦਾ ਕਤਲ ਕਰਤਾ ਤੇ ਭੈਣ ਦੇ ਕੱਪੜੇ ਤੱਕ ਪਾੜੇ ਗਏ।
ਜੀ। ਜੀ। ਜੀ।
ਦੱਸੋ ਕੋਈ ਇਨਸਾਫ ਮਿਲਿਆ? ਉਹ ਕੋਈ ਪੰਜਾਬੀ ਨਹੀਂ ਸੀ, ਉਹ ਵੀ ਪ੍ਰਵਾਸੀ ਸੀਗੇ।
ਜੀ।
ਠੀਕ ਆ, ਮੈਂ ਸਾਰਿਆਂ ਨੂੰ ਨਹੀਂ ਮਾੜਾ ਕਹਿੰਦਾ ਕਿ ਸਾਰੇ ਹੀ ਮਾੜੇ ਹੁੰਦੇ ਨੇ, ਪਰ ਜਿਹੜੇ ਇਹ ਕੁਝ ਗੈਂਗਾਂ ਬਣਾ ਬਣਾ ਕੇ ਇਹ ਚੀਜ਼ਾਂ ਕਰਦੇ ਪਏ ਨੇ, ਉਹ ਬਹੁਤ ਮਾੜਾ ਆ। ਨਾ ਹੀ ਪ੍ਰਸ਼ਾਸਨ ਕੋਈ ਹਲੇ ਤੱਕ ਇਹਨਾਂ ਦੇ ਪੁਖਤਾ ਉਹ ਕਰ ਸਕਿਆ। ਜਦੋਂ ਜੇ ਉਹ ਵੀਡੀਓ ਬਣੀ ਨਾ, ਅੱਜ ਮੈਂ ਬਚਿਆ ਤੁਹਾਡੇ ਅੱਗੇ ਬਿਆਨ ਦੇ ਰਿਹਾ।
ਜੀ।
ਜੇ ਜਦੋਂ ਇਹ ਜਨਾਨੀ ਇੱਥੇ ਧਮਕੀਆਂ ਦੇ ਕੇ ਗਈ, ਮੈਂ ਉਦੋਂ ਹੀ SHO ਸਾਹਿਬ ਨੂੰ ਫੋਨ ਕਰਤਾ ਸੀ। SHO ਸਾਹਿਬ ਦੀ ਉਹਦੇ ਡਿਊਟੀਆਂ ਲੱਗੀਆਂ ਸੀ, ਲਾਡੋਵਾਲ ਧਰਨਾ ਸੀ, ਉਹਨਾਂ ਨੇ ਫਿਰ ਵੀ ਮੁਲਾਜ਼ਮ ਭੇਜੇ ਤੇ ਮੁਲਾਜ਼ਮ ਆਉਂਦੇ ਨੂੰ ਟਾਈਮ ਲੱਗਿਆ।
ਜੀ। ਜੀ।
ਉਦੋਂ ਅਸੀਂ ਇਸ ਕਰਕੇ ਉਹ ਜਦੋਂ ਤੁਸੀਂ ਵੀਡੀਓ ਦੇਖ ਰਹੇ ਹੋ, ਮੈਂ ਘੇਰ ਰਿਹਾ, ਮੈਂ ਲੇਡੀਜ਼ ਨੂੰ ਹੱਥ ਤੱਕ ਨਹੀਂ ਲਾਇਆ, ਨਾ ਹੀ ਉਸ ਨਾਲ ਕੋਈ ਬਦਸਲੂਕੀ, ਉਹਨੂੰ ਭੈਣ ਬੀਬਾ ਕਹਿ ਕੇ ਉਹਨੂੰ ਮੈਂ ਘੇਰ ਕੇ ਜ਼ਰੂਰ ਲੈ ਕੇ ਆਇਆ।
ਜੀ। ਜੀ।
ਕੱਲ ਨੂੰ ਉਹ ਜਿੱਦਾਂ ਇੱਕ ਪੰਜਾਬੀ ਬੰਦੇ ਜਿਹੜਾ ਸਾਥ ਦੇ ਰਿਹਾ ਸੀ ਉਹਨਾਂ ਦਾ, ਉਹ ਬੰਦੇ ਦੀ ਸ਼ਹਿ ਦੇ ਕੱਲ ਨੂੰ ਉਹ ਕੱਪੜੇ ਪਾੜ ਕੇ ਪੇਸ਼ ਹੋ ਜਾਂਦੀ, ਯਾਰ ਸਾਨੂੰ ਕਿਹਨੇ ਪੁੱਛਣਾ ਸੀ?
ਜੀ। ਜੀ। ਜੀ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗੇ ਨਹੀਂ ਕਿਸੇ ਨੇ ਪੁੱਛਿਆ, ਜਾਂ ਹੋਰ ਕਈ ਬੈਂਸਾ ਵਰਗੇ ਨਹੀਂ ਬਖਸ਼ੇ ਗਏ, ਜਾਂ ਹੋਰ ਕਈ ਬੰਦੇ ਇੱਥੇ ਜਿਹੜੇ ਜੇਲ੍ਹਾਂ ਦੇ ਵਿੱਚ ਧੱਕੇ ਖਾ ਰਹੇ ਨੇ ਉਹ ਨਹੀਂ ਬਖਸ਼ੇ ਗਏ।
ਜੀ। ਜੀ।
ਸਾਡੇ ਵਰਗਾ ਕੀ ਬਖਸ਼ੇ ਜਾਣਾ? ਮਿੰਟ 'ਚ ਪਰਚਾ ਹੋ ਜਾਣਾ ਸੀਗਾ, ਨਾ ਕੋਈ ਮੀਡੀਆ ਨੇ ਵਰਜਨ ਲੈਣਾ ਸੀ ਸਾਡਾ, ਮਿੰਟ 'ਚ ਕਹਿਣਾ ਸੀ nihag Singh ਨੇ ਇੱਕ ਜਨਾਨੀ ਨਾਲ ਬਦਸਲੂਕੀ ਕੀਤੀ, ਇਹ ਚੀਜ਼ਾਂ ਹੋ ਗਈਆਂ।
ਜੀ। ਹੁਣ ਵੀ ਜਿਹੜੀ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ viral ਹੋ ਰਹੀ ਆ, ਉਹਤੇ ਇਹੀ ਲਿਖਿਆ ਨੈਸ਼ਨਲ ਮੀਡੀਆ ਵੱਲੋਂ ਇੱਕ ਨਿਹੰਗ ਵੱਲੋਂ ਬਦਸਲੂਕੀ ਕੀਤੀ ਗਈ।
ਹਾਂ,
ਇੱਕ ਇਹ ਫੇਮ ਦੇ ਲਈ ਤਾਂ ਨਹੀਂ ਕਰ ਰਹੇ ਤੁਸੀਂ ਇਹ ਸਭ?
ਦੇਖੋ ਜੀ, ਫੇਮ ਤੇ ਮੈਨੂੰ ਵਾਹਿਗੁਰੂ ਦਾ ਉੱਦਾਂ ਵੀ ਬਹੁਤ ਆ, ਮੈਂ ਉੱਦਾਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ। ਫੇਮ ਦੀ ਸਾਨੂੰ ਲੋੜ ਨਹੀਂ, ਫੇਮ ਤੇ ਪਰਮਾਤਮਾ ਦੇ ਪਹਿਲੇ ਹੀ ਬਥੇਰੇ ਆ।
ਜੀ।
ਫੇਮ ਤੇ ਉਹਨੂੰ ਲੈਣ ਦੀ ਲੋੜ ਆ ਜਿਹੜਾ ਇਹ ਫੇਮ ਤੇ ਆਹ ਨੈਸ਼ਨਲ ਗੋਦੀ ਮੀਡੀਆ ਵਾਲੇ ਲੈ ਰਹੇ ਨੇ, ਜਿਹੜੇ ਆਹ ਬਾਰ-ਬਾਰ ਇਹ ਮਤਲਬ ਇਹ ਉੱਤੇ ਹੈਡਲਾਈਨ ਲਿਖ ਰਹੇ ਨੇ, ਚਾਹੇ ਉਹ ਰੋਜ਼ਾਨਾ ਸਪੋਕਸਮੈਨ, ਚਾਹੇ ਉਹ ਨਿਊਜ਼ 18 ਹੋ ਗਏ, ਚਾਹੇ ਜਿਹੜੇ ਵੀ ਚੈਨਲ ਨੇ, ਜਿਨ੍ਹਾਂ ਨੇ ਇਹ ਹੈਡਲਾਈਨਾਂ ਲਾਈਆਂ ਕਿ ਬੰਦੀ ਬਣਾ ਕੇ ਰੱਖਿਆ।
ਜੀ।
ਦੱਸੋ ਕਿਹੜਾ ਬੰਦੀ ਬਣਾ ਕੇ ਰੱਖਿਆ?
ਡਰ।
ਅਸੀਂ ਤੇ ਸੇਫਟੀ, ਅਸੀਂ ਤੇ ਕਾਨੂੰਨ ਦੇ ਸਹਾਰੇ ਦੇ ਵਿੱਚ ਪਹਿਲਾਂ ਕਾਰਜ ਕੀਤਾ ਕਿ ਕਾਨੂੰਨ ਆ ਕੇ ਇਸ ਨੂੰ ਲੈ ਕੇ ਜਾਵੇ, ਇਸ ਨੂੰ ਬਾਇੱਜ਼ਤ ਇੱਜ਼ਤ ਨਾਲ, ਤੇ ਉੱਥੇ ਥਾਣੇ ਦੇ ਵਿੱਚ ਅਸੀਂ ਗੱਲ ਕਰਾਂਗੇ।
ਜੀ। ਜੀ।
ਪਰ ਥਾਣੇ ਦੇ ਵਿੱਚ ਜਦੋਂ ਉਹ ਲੈ ਕੇ ਗੱਲ ਮੈਟਰ ਬਿਲਕੁਲ ਖਤਮ। ਜੇ ਅੱਜ ਇਹ ਵੀਡੀਓ ਹੈਗੀ ਨਾ ਵੀਰੇ, ਅੱਜ ਇੱਕ nihag Singh ਤੁਹਾਡੇ ਸਾਹਮਣੇ ਗੱਲ ਕਰ ਰਿਹਾ।
ਜੀ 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 ਜੀ।
ਦੂਜੀ ਗੱਲ ਇਹ ਆ, ਤੁਸੀਂ ਮੇਰੇ ਬਾਰੇ ਬਾਈ ਰਿਕਾਰਡ ਗੱਲ ਕਰ ਲਿਓ, ਮੇਰੀ ਪੰਜਾਬ ਸਿੰਘ ਸੰਸਥਾ ਚੱਲਦੀ ਆ ਜਿਹਦੇ ਵਿੱਚ ਹਜ਼ਾਰਾਂ ਧੀਆਂ ਦੇ ਘਰ ਵਸਾਏ ਨੇ, ਕਈ ਧੀਆਂ ਨੂੰ ਇਨਸਾਫ ਦਵਾਇਆ। 6 ਸਾਲ ਦੀ ਬੱਚੀ ਦਾ ਛੇਵੀਂ ਪਾਤਸ਼ਾਹੀ ਗੁਰਦੁਆਰੇ ਕੋਲ ਰੇਪ ਹੋ ਗਿਆ ਸੀ, ਉਹਦਾ ਇਨਸਾਫ ਅਸੀਂ ਦਵਾਇਆ। ਹੋਰ ਵੀ ਕਈ ਧੀਆਂ ਭੈਣਾਂ ਨੂੰ ਇੱਜ਼ਤਾਂ ਦਵਾਈਆਂ ਨੇ। ਅਸੀਂ ਇੱਜ਼ਤਾਂ ਕਰਨ ਵਾਲੇ ਆ, ਅਸੀਂ ਖਾਲਸਾ ਰਵਾਇਤਾਂ ਨਾਲ ਚੱਲਣ ਵਾਲੇ ਹਾਂ। ਅਸੀਂ ਧੀਆਂ ਭੈਣਾਂ ਤੇ ਨਾ ਕਦੇ ਹੱਥ ਚੱਕਿਆ, ਨਾ ਕਦੇ ਚੱਕਣਾ, ਨਾ ਹੀ video ਦੇ ਵਿੱਚ ਅਸੀਂ ਚੱਕਿਆ।
ਜੀ ਹਾਂ, ਤੁਸੀਂ ਖੁੱਲ ਕੇ ਨਾਮ ਲਏ ਆ, ਜਿਵੇਂ ਚੈਨਲਾਂ ਦੇ, ਕਈ ਚੈਨਲਾਂ ਦੇ ਨਾਮ ਲੈ ਤੇ, ਤੁਹਾਨੂੰ ਡਰ ਨਹੀਂ ਲੱਗਦਾ?
ਡਰ ਜੀ ਡਰ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ, ਜਦੋਂ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਖੰਡੇ ਬਾਟੇ ਦੀ ਪੌਲ ਛਕਾਤੀ ਨਾ, ਉਹ ਡਰ ਉਸ ਦਿਨ ਹੀ ਖਤਮ ਹੋ ਗਿਆ ਸੀਗਾ।
ਜੀ।
ਇਹ ਸਿਰ ਤੇ ਅਸੀਂ ਦੇ ਚੁੱਕੇ ਆ, ਇਹ ਤਾਂ ਧੜਾ ਚੱਲਿਆ ਫਿਰਦਾ ਬਸ, ਹੋਰ ਕੁਝ ਨਹੀਂ।
ਜੀ ਖਾਲਸਾ ਜੀ, ਬਹੁਤ ਬਹੁਤ ਸ਼ੁਕਰੀਆ ਆਪਣੀ ਬਾਈਟ ਦੇਣ ਵਾਸਤੇ, ਵਰਜਨ ਦੇਣ ਵਾਸਤੇ।
ਤੇ ਦੂਜੀ ਗੱਲ ਇਹ ਮੈਂ ਕਹਿਣਾ ਚਾਹੁੰਦਾ ਵੀਰ, ਜਿਹੜੇ ਆਹ ਮੇਰੇ ਖਿਲਾਫ ਖਬਰ ਚਲਾ ਰਹੇ ਨੇ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਫੇਮਸ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿੰਘ ਬਣ ਜਾਂਦਾ ਨਾ ਬੰਦਾ, ਫੇਮਸ ਉਦੋਂ ਹੀ ਹੋ ਜਾਂਦਾ।
ਜੀ। ਜੀ। ਜੀ।
ਠੀਕ ਆ।
ਜੀ।
ਦੂਜੀ ਗੱਲ ਇਹ ਆ, ਜੇ ਅੱਜ ਅਸੀਂ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਬੋਲੀ, ਪੰਜਾਬ ਨੂੰ ਨਾ ਸਾਂਭ ਸਕੇ ਨਾ, ਤਾਂ ਬੇੜਾ ਗਰਕ ਹੋ ਜਾਣਾ।
ਜੀ। ਜੀ।
ਤੇ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜੋ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ, ਦੇਖ ਸਾਰੇ ਪ੍ਰਵਾਸੀਆਂ ਨੂੰ ਨਹੀਂ ਮੈਂ ਮਾੜਾ ਕਹਿੰਦਾ, ਠੀਕ ਆ, ਇਹਦੇ ਵਿੱਚ ਕਈ ਗੈਂਗਾਂ ਬਣਾ ਕੇ ਕਈ ਕਿਸ ਤਰ੍ਹਾਂ ਬੰਦਿਆਂ ਦੇ ਵਾਰ ਕਰਦੇ ਨੇ।
ਜੀ। ਹੂੰ। ਜੀ।
ਮੈਂ ਕਹਿੰਦਾ ਕਿ ਅੱਜ ਤੁਸੀਂ ਆ ਜਾਓ ਢੰਡਾਰੀ, ਜਾਓ ਜੁਗਿਆਣੇ, ਕਿਸੇ ਇੱਕ ਬੰਦੇ ਨੂੰ ਛੇੜ ਕੇ ਦੇਖ ਲਓ, ਸਾਰੇ ਪੈ ਜਾਣਗੇ।
ਜੀ। ਜੀ ਖਾਲਸਾ ਜੀ, ਤੁਸੀਂ ਕਹਿੰਦੇ ਹੋ ਗੈਂਗਾਂ ਬਣੀਆਂ ਹੋਈਆਂ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰਦੇ ਦੱਸਿਆ ਵੀ ਇੱਕ ਉਹ ਔਰਤ ਦੇ ਨਾਲ ਪੰਜਾਬੀ ਵੀ ਸੀ, ਤਾਂ ਸਾਡੇ ਪੰਜਾਬੀ ਵੀਰੇ ਵੀ ਨਾਲ ਹੀ ਉਨੇ ਹੀ ਹੱਕਦਾਰ ਆ ਗੈਂਗਾਂ ਬਣਾਉਣ ਦੇ ਵਿੱਚ, ਉਹ ਆਪ ਨਾਲ ਉਹਨਾਂ ਦੇ ਰਲ ਜਾਂਦੇ ਆ।
ਮੈਂ ਹੀ ਮੈਸੇਜ ਇਹੀ ਦੇਣਾ ਚਾਹੁੰਦਾ ਸਾਰੀ ਕੌਮ ਨੂੰ, ਸਾਰੇ ਪੰਜਾਬ ਨੂੰ, ਕਿ ਜੇ ਪੰਜਾਬੀ ਪੰਜਾਬ ਨੂੰ, ਜੇ ਕੌਮ ਨੂੰ ਬਚਾਉਣਾ ਨਾ, ਮੇਰੀ ਬੇਨਤੀ ਆ।
ਜੀ। ਜੀ। ਜੀ।
ਤੇ ਇਹ ਦੀਪ ਸਿੱਧੂ ਸੱਚੀ ਕਹਿ ਗਿਆ ਸੀ ਕਿ ਅਸੀਂ ਗੁਲਾਮ ਆ, ਇਹ ਗੁਲਾਮੀ ਦੀ ਨਿਸ਼ਾਨੀ ਆ, ਠੀਕ ਆ।
ਜੀ।
ਤੇ ਇਸ ਕਰਕੇ ਜੇ ਗੁਲਾਮੀ ਨੂੰ ਗਲੋਂ ਲਾਹੁਣਾ ਆ ਤੇ ਇਕੱਠੇ ਹੋਣਾ ਪੈਣਾ।
ਜੀ।
ਤੇ ਪੰਜਾਬ ਵਿੱਚੋਂ ਜਿਹੜੀ ਇਹ ਗੈਂਗਾਂ ਬਣਦੀਆਂ ਨੇ ਇਹਨਾਂ ਦੀਆਂ ਪ੍ਰਵਾਸੀਆਂ ਦੀਆਂ, ਤੇ ਉਹਨਾਂ ਨੂੰ ਮੇਰੀ ਚੇਤਾਵਨੀ ਵੀ ਆ ਕਿ ਅੱਗੇ ਤੋਂ ਇਹ ਮੇਰਾ ਪੱਕਾ ਸਟੈਂਡ ਆ, ਜੇ ਕੋਈ ਕਿਸੇ ਪੰਜਾਬੀ ਤੇ ਦੁਬਾਰਾ ਹਮਲਾ ਕਰੂਗਾ ਬਖਸ਼ਾਂਗੇ ਨਹੀਂ।
ਜੀ।
ਪਹਿਲੇ ਕਾਨੂੰਨ ਨੂੰ ਕਹਾਂਗੇ, ਜੇ ਕਾਨੂੰਨ ਨਹੀਂ ਸੁਣੂਗਾ ਫਿਰ ਆਪਣੇ ਤਰੀਕੇ ਨਾਲ ਕਵਾਂਗੇ।
ਜੀ।
ਬਾਕੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਕਿ ਪੰਜਾਬ ਦੇ ਵਿੱਚ ਪੰਜਾਬੀ ਨੂੰ ਪਹਿਲ ਦਿੱਤੀ ਜਾਵੇ ਕੰਮਾਂ ਲਈ ਵੀ, ਤੇ ਜ਼ਮੀਨਾਂ ਗੈਰ ਪੰਜਾਬੀਆਂ ਨੂੰ ਨਾ ਵੇਚੀਆਂ ਜਾਣ।
ਜੀ। ਜੀ। ਜੀ।
ਇਹ ਵਿਧਾਨ ਸਭਾ ਦੇ ਵਿੱਚ ਸਾਰੇ MLA ਨੂੰ ਆਵਾਜ਼ ਚੱਕਣੀ ਚਾਹੀਦੀ ਆ।
ਜੀ ਹਾਂ ਖਾਲਸਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।